ਕੁਝ ਮਿੰਟ ਪਹਿਲਾਂ Atlanta ਦਾ ਜਿਹੜਾ ਹਾਰਟਸਫੀਲਡ ਜੈਕਸਨ Airport ਹੈਗਾ, ਉੱਥੇ ਦੋ ਜਹਾਜ਼ ਆਪਸ ਦੇ ਵਿੱਚ ਕੋਲਾਈਡ ਕਰ ਗਏ ਡੈਲਟਾ ਏਅਰਲਾਈਨ ਦੇ। ਪੱਚੀ ਕੁ ਮਿੰਟ ਪਹਿਲਾਂ ਦੀ ਜਿਹੜੀ ਖਬਰ ਆ, ਲੱਕਲੀ ਕਿਸੇ ਦੇ ਸੱਟ ਚੋਟ ਨਹੀਂ ਲੱਗੀ ਹੈਗੀ। Airbus three fifty flight D L two ninety five Tokyo ਤੋਂ ਸੀਗੀ ਤੇ ਇਹ ਜਿਹੜੀ ਆ ਇਸ ਨੇ ਰੀਜਨਲ ਜੈਟ D L five five two six ਜਿਹੜੀ ਲੁਧਿਆਣਾ ਨੂੰ ਜਾਣਾ ਸੀ, ਉਹਦੀ ਟੇਲ ਦੇ ਵਿੱਚ ਦੋਨਾਂ ਆਪ ਟਕਰਾ ਗਏ ਤੇ ਫੋਟੋਗ੍ਰਾਫਸ ਲੋਕਾਂ ਵੱਲੋਂ ਆ ਰਹੀਆਂ ਹੈਗੀਆਂ। ਇੱਕ ਮੀਟਰੀਓਲੋਜਿਸਟ W F T S channel ਦੇ ਹੈਗੇ ਆ, ਉਹ ਕਹਿੰਦੇ ਵੀ ਮੈਂ ਪੈਸੰਜਰ ਸੀਗਾ ਇੱਕ ਪਲੇਨ ਦੇ ਵਿੱਚ ਜੋ Atlanta ਤੋਂ ਲੁਧਿਆਣਾ ਜਾ ਰਿਹਾ ਸੀ ਤੇ ਕਹਿੰਦੇ ਵੀ ਕਾਫੀ ਵੱਡਾ ਜਿਹੜਾ ਝਟਕਾ ਲੱਗਾ ਉਹਨਾਂ ਨੂੰ ਜਦੋਂ ਜਿਹੜੇ ਪਲੇਨ ਆ ਆਪਸ ਦੇ ਵਿੱਚ ਟਕਰਾਏ ਹੈਗੇ ਆ ਤੇ ਲਾਊਡ ਬੈਂਗਸ ਹੋਈਆਂ ਹੈਗੀਆਂ। ਕਹਿੰਦੇ ਪਰ ਲੱਕਲੀ ਅਸੀਂ ਗੁੱਡ ਹੈਗੇ ਆ, ਸਿਹਤ ਸਾਰਿਆਂ ਦੀ ਠੀਕ ਆ, ਕਿਸੇ ਦੇ ਜ਼ਿਆਦਾ ਚੋਟ ਨਹੀਂ ਲੱਗੀ, ਕਿਸੇ ਤਰ੍ਹਾਂ ਦੀ ਕੋਈ ਫਾਇਰ ਜਾਂ ਸਮੋਕ ਨਹੀਂ ਨਿਕਲਿਆ ਹੈਗਾ। ਸੋ ਇਹ ਲੇਟੈਸਟ ਖਬਰ ਜੋ Atlanta ਦਾ Airport ਹੈਗਾ ਉੱਥੋਂ ਆ ਰਹੀ ਹੈਗੀ।
ਜੀ ਹਰਜੋਤ ਸਿੰਘ ਜੀ, ਇਹ ਪਹਿਲੀ ਵਾਰ ਨਹੀਂ ਹੋਇਆ ਹੁਣ ਇਹ ਜਹਾਜ਼ਾਂ ਦਾ ਆਪਸ ਦੇ ਵਿੱਚ ਟਕਰਾਉਣਾ, ਕਿਸੇ ਦਾ ਵਿੰਗ ਜਿਹੜਾ ਟੇਲ ਦੇ ਵਿੱਚ ਵੱਜ ਜਾਣਾ ਜਾਂ ਮਸਾਂ ਹੀ ਬਾਲ-ਬਾਲ ਬਚਾਅ ਹੋਣਾ, ਪਹਿਲੋਂ ਹੁਣ ਕਾਫੀ ਵਾਰ ਜਿਹੜਾ ਉਹ ਹੋਇਆ ਆ। ਸੋ ਹੁਣ Atlanta ਦੇ ਇਸ ਜਿਹੜੇ ਦੋ ਪਲੇਨਸ ਦੇ ਵਿੱਚ ਆਪਸ 'ਚ ਇਹ ਟੱਕ ਜਿਹੜਾ ਟੱਕਰ ਹੋਈ ਆ, ਉਹ ਬੰਦਾ ਨੂੰ ਸੁਣਦਾ ਵੀ ਟੱਕਰ ਦੇ ਇਦਾਂ ਲੱਗਦਾ ਵੀ ਕਿਤੇ ਮੂਹਰੇ ਇੱਕ ਦੂਜੇ 'ਚ ਵੱਜੇ ਆ, ਪਰ ਜਿਹੜਾ ਉਹਦਾ ਵਿੰਗ ਹੁੰਦਾ ਆ, ਉਹ ਜਿਹੜੀ ਪਿੱਛੇ ਉਹਦੀ ਜਿਹੜੀ ਟੇਲ ਹੁੰਦੀ, ਪੂੰਛ ਹੁੰਦੀ ਆ, ਉਹਦੇ ਇੱਕ ਜਹਾਜ਼ ਦੇ ਦੂਜੀ ਉਹਦੇ ਵਿੱਚ ਵੱਜੀ ਆ, ਪਰ ਫਿਰ ਵੀ ਝਟਕਾ ਬਹੁਤ ਲੱਗਦਾ ਆ। ਵਿੰਗਸ ਦੇ ਵਿੱਚ ਤੇਲ ਭਰਿਆ ਹੁੰਦਾ ਆ ਹਮੇਸ਼ਾ ਹੀ। ਸੋ ਸ਼ੁਕਰ ਆ ਬਚਾਅ ਹੋ ਗਿਆ, ਅੱਗੋਂ ਅੱਗੇ ਜਿਹੜੀ ਉਹ ਨਹੀਂ ਲੱਗੀ, ਨਹੀਂ ਤਾਂ ਇਹ ਨੁਕਸਾਨਦੇਹ ਸਾਬਤ ਹੋ ਸਕਦੀ ਸੀ। ਹੁਣ ਇਸ ਦੀ ਜਾਂਚ F A A, N T S B ਇਹ ਸਾਰੇ ਜਾਣੇ ਜਿਹੜੇ ਉਹ ਕਰਨਗੇ, ਪਰ ਇਹ ਬਾਰ-ਬਾਰ ਕਈ ਵਾਰੀ ਕਲੋਜ਼ ਕਾਲਸ ਤੇ ਹੁਣ ਆਪਸ ਦੇ ਵਿੱਚ ਇਸ ਨਾਲ ਜਿਹੜਾ ਉਹ ਟਕਰਾ ਜਾਣਾ, ਇਹ ਕੋਈ ਚੰਗੀ ਜਿਹੜੀ ਆ ਉਹ ਸੰਕੇਤ ਨਹੀਂ ਹੈ।